ਆਪਾਂ
ਆਉਣਾ ਹੈ ਓਏ।
ਆਨ ਕਰ ਇਹਨੂੰ।
ਕਿੱਥੋਂ ਹੁੰਦਾ?
ਖੜ ਜਾ ਇੱਕ ਮਿੰਟ। ਕਿੰਨੇ ਕੁ ਦਾ ਲੱਗਦਾ ਤੈਨੂੰ? ਪਹਿਲਾਂ ਇਹ ਦੱਸ।
ਹੈ।
ਮੇਰੇ ਹਿਸਾਬ ਨਾਲ ਹੋਊਗਾ 3000 ਰੁਪਏ ਦਾ।
ਹੈਂ?
3000 ਦਾ।
3000 ਦਾ ਦੀ।
ਹੋਰ ਕਿੰਨੇ ਦਾ ਹੋਊਗਾ?
ਨਜ਼ਾਰੋਂ ਠਿਕਾਣਾ।
ਹਾਂ।
ਕਿਉਂ, ਹੋਰ ਕਿੰਨੇ ਦਾ ਹੋਊਗਾ? ਤਾਂ ਪੰਜ ਲਾਈਟਾਂ ਮਾਰਦਾ ਸਕਾਰਪੀਓ।
ਹਾਂ, ਕਿਉਂ, ਤੈਨੂੰ ਕਿੰਨਾ ਲੱਗਦਾ?
ਸਕਾਰਪੀਓ ਵਾਂਗੂ ਲਾਈਟਾਂ ਮਾਰਦੇ ਤਾਂ ਓਏ। ਹੈਂ?
ਸੰਗ ਗਿਆ।
ਹੋਊਗਾ ਮੇਰੇ ਹਿਸਾਬ ਨਾਲ
ਸਕਾਰਪੀਓ ਵਾਂਗੂ ਲਾਈਟਾਂ ਮਾਰਦਾ।
ਹੈ,
2000 ਦਾ ਤਾਂ।
2000 ਦਾ। ਇਹ ਚੜਾ ਕੇ ਦੇਖੀ, ਆਪਾਂ ਕਦੇ ਚੜਾਇਆ ਨਹੀਂ ਇਹ।
ਦੇਖ ਕੁਆਲਿਟੀ ਕੁਆਲਿਟੀ ਚੈੱਕ ਕਰਦੇ ਆ ਵੀਰੇ ਵੀ ਕਿਵੇਂ ਦੀ ਰਹਿੰਦੀ ਹੈ, ਪੈਸੇ ਲੱਗੇ ਰਾਸ ਆਉਂਦੇ ਨੇ ਜਾਂ ਨਾ।
ਹਾਂ, ਆਪਾਂ ਪਹਿਲਾਂ ਕਦੇ ਚੜਾਇਆ ਨਹੀਂ ਇਹ। ਇਹਦੇ ਜ਼ੂਮ ਕਰ ਦੇ ਉਹਨੂੰ,
ਜ਼ੂਮ ਕਰਦੇ ਆ।
ਦੇਖਾਂ ਚੜਾ ਕੇ।
ਦੇਖ,
ਪਹਿਲਾਂ ਮੂੰਹ ਬਣਾ ਕੇ ਕੁੱਟਣ ਦਾ ਜਰਨ ਲੱਗ ਜਾਏ ਇਹਦੀ। ਠੀਕ।
ਲਾਈਟਾਂ ਮਾਰਦਾ।
ਹੋ ਗਿਆ ਅਟੈਚ ਬਈ। ਜਦ ਇਹ ਦੁਬਾਰੇ ਮਤਲਬ ਜਿਹੜੀ ਆਹ ਚੀਜ਼ ਆ, ਇਹਨੂੰ ਕੇਰਾਂ ਤਾਂ ਉੱਪਰ ਕਰਕੇ, ਕੇਰਾਂ ਥੱਲੇ ਕਰਕੇ, ਠੀਕ ਆ, ਫਿਰ ਇਹ ਅਟੈਚ ਹੋ
ਅਟੈਚ ਕਰਨਾ ਪੈਂਦਾ।
ਨਿਊਟਰਲ ਜਿਹਾ ਕਰਕੇ ਗੀਅਰ ਵਾਂਗੂ ਫੇਰ ਸੈਲਫ ਮਾਰਦਾ।
ਜਾਂਦਾ। ਹੁਣ ਇਹ ਜੇ ਮਤਲਬ ਆਪਾਂ ਚਲਾਉਣਾ ਹੈ ਤਾਂ ਆਹੀ ਬਟਨ, ਆਹੀ ਇਹਨੂੰ ਤਾਹਾਂ ਨੂੰ ਕਰ ਦੇ ਕੇਰਾਂ।
ਹੂੰ ਹੂੰ
ਲੈ ਹੁਣ ਉਹਤੇ ਜ਼ੂਮ ਕਰ, ਚੱਲੂਗਾ।
ਚੱਲ।
ਹਾਂ, ਚੱਲ ਪਿਆ ਓਏ।
ਚੱਲ ਪਿਆ, ਚਾੜ ਦੀਏ ਤਾਂ?
ਚੱਲ।
ਚਾੜਿਆ ਨਹੀਂ ਕਦੇ ਮੈਂ। ਹੈ, ਚਾੜ ਦੀਏ।
ਦੇਖ ਲਾ।
ਚੱਲ।
ਹਵਾ ਖਿੱਚਦੀ ਆ ਬਈ ਇਹਨੂੰ।
ਦੇਖੀ ਓਏ, ਤਾਂ ਆਪਾਂ ਦਾ ਵੀ ਭੱਜ ਗਿਆ ਓਏ।
ਓਏ ਉਰੇ ਆ ਜਾ,
ਬੰਦਾ ਭੱਜ ਗਿਆ।
ਜਾ ਪਿੱਛੇ ਜਾ, ਭੱਜ ਕੇ।
ਭੱਜ ਗਿਆ ਡਰੋਨ, ਭੱਜ ਗਿਆ ਵੀਰੇ ਸਾਡਾ। ਉਹ ਲੰਘ ਗਿਆ।
ਉਹ ਪੈਂਦਾ ਕਿੱਥੇ ਭੱਜ ਗਿਆ।
ਮੱਕੀ ਮੁੱਕੀ ਦੇ ਨਾਲ ਡਿੱਗੇ ਜੀ। ਕੋਠੇ ਤੇ ਚੜ ਭੱਜ ਕੇ ਤੂੰ ਕੋਠੇ ਤੇ
ਥੋੜੀ ਲੱਗੇ ਜਾਊਂਗਾ। ਉਹ ਮੈਂ ਚੋਦੀ ਭੱਜ।
ਉਹ ਉਹਦਾ ਡਿੱਗੂਗਾ।
ਚਾੜਦਾ ਮੈਂ ਤਾਂ। ਹਾਂ, ਦੁਬਾਰੇ
ਚੜਤਾ ਚੜਤਾ, ਉਰਾਂ ਕਰ ਲਾ। ਉਹ ਵਗ ਗਿਆ ਵੀਰੇ।
ਡਰਾਉਣ ਭੱਜ ਗਿਆ ਸਾਡਾ ਵੀ।
ਕੈਮਰਾ ਤਾਂ ਆਹੀ ਜਾਈ ਜਾਂਦਾ।
ਉਰਾਂ ਲਿਆ ਤੈਨੂੰ ਹੈ।
ਓਏ, ਦੂਆ ਉਹਦਾ ਕੈਮਰਾ ਅਟੈਚ ਕਰਕੇ ਦੇਖੀ।
ਕਿਹੜਾ ਕੈਮਰਾ ਉਹਦਾ ਹੋ ਗਿਆ।
ਉਹ ਗਾਈ
ਕੋਠੇ ਤੇ ਚੜ ਤੂੰ।
ਮੈਂ
ਰੇਂਜ ਟੁੱਟ ਗਈ। ਮੋਟਰ ਪਿੱਛੇ ਲਾਓ। ਉਹ ਲੰਘ ਗਿਆ। ਉਹ ਲੌਂਗ ਵਾਲ ਖੜੂ ਜਾ ਕੇ, ਲੌਂਗ ਵਾਲ ਖੜੂ ਉਹਦਾ ਜਾ ਕੇ।
ਉਹ ਤਾਂ ਮੈਂ ਲੰਗ
ਆ ਜਾ। ਉਹ ਵਗ ਗਿਆ ਵੀਰੇ।
ਲੰਗ ਵਾਲ ਵਗ ਗਿਆ।
ਉਰਾਂ ਆਉਂਦਾ ਨਹੀਂ ਹੁਣ, ਕੋਈ ਕੰਮ ਨਹੀਂ ਕਰ।
ਓਏ ਜਾ ਭੱਜ ਕੇ ਤੂੰ ਥੱਲੇ ਜਾ,
ਜਾ ਭੱਜ ਜਾ।
ਜਾ ਵਗ ਜਾ ਭੱਜ ਕੇ ਯਾਰ।
ਚੱਬ ਦੀ ਮੋਟਰਸਾਈਕਲ
ਉਹ ਮੋਟਰਸਾਈਕਲ ਨੂੰ
ਵਿੱਚ
ਦੋਨਾਂ ਕੀ ਝਾੜੂ ਕੇ ਖੇਤ ਜਾ ਕੇ ਗਿਰੂੰਗਾ।
ਚੱਕ ਉੱਪਰ ਚੱਕ ਨਹੀਂ ਜਾਂਦਾ ਹੁਣ ਤਾਂ ਕੰਡਕਟਰ ਛੱਡ ਗਿਆ। ਫੜੀ ਅੱਜ ਤਾਂ ਲੰਘ ਜਾ ਯਾਰ।
ਇਹਦਾ ਭੈਣ ਜਦਾ ਜਾਨੂੰ ਜਾਊ ਆ ਫੜ।
ਟੋਬੇ 'ਚ ਜਾਊਦਾ ਓਏ ਨਾ, ਟੋਬੇ 'ਚ।
ਜੀਰੀ ਚ ਡਿੱਗੂ।
ਪੂਰੇ ਅੱਧੇ ਘੰਟੇ ਬਾਅਦ ਲੱਭਿਆ ਬਾਈ। ਉਹ ਲਈ ਆਉਂਦਾ ਜੀਰੀ ਚ, ਲੱਭ ਲੱਭ ਥੱਕ ਗਏ। ਹਾਏ, ਲਿਓ ਨਾ ਬਈ, ਇਹੀ ਸਲਾਹ ਦਿੰਦੇ ਆ ਵੀ ਕੋਈ ਆਨਲਾਈਨ ਚੀਜ਼ਾਂ ਦਾ ਮੰਗਾਉਣ ਦਾ ਕੋਈ ਫਾਇਦਾ ਨਹੀਂ। ਤੇ ਉਹ ਦੇਖ ਲਓ, ਇੰਨੀ ਖਿਦਮਤ ਨਾਲ ਲੱਭਿਆਗਾ ਇੰਨੇ ਉਹ ਚੋਂ, ਵਾਹਣ ਚੋਂ। ਕਿਹੋ ਜਿਹਾ ਰਿਹਾ ਐਕਸਪੀਰੀਅੰਸ?
ਬੇਕਾਰ ਸੌਦਾ ਯਾਰ।
ਹੈਂ?
ਬੇਕਾਰ ਕੰਮ ਆ ਬਾਈ।
ਬੇਕਾਰ ਹੈ।
ਭੈਣ ਦੀ ਮੇਰਾ ਆ ਗਿਆ। ਕਿੰਨੇ ਲਿਆ ਦੀ?
ਇਹਦਾ ਮੈਂ ਲੈ 100 ਪੀਸ ਚਲਾ ਦੇਣਾ ਘਰੇ।
ਹੈ ਓਏ?
ਚੰਗਾ ਰਹੂ।
ਕਿੰਨੇ ਦਾ ਆਇਆ ਸੀ?
ਚੱਲ, ਚਲਾਉਣ ਚਲਾਉਣ ਵਾਲਾ ਤਾਂ ਹੈ ਨਹੀਂ ਇਹ।
ਕਾਹਨੂੰ, ਉਹਦਾ ਆਪ ਹੀ ਭੱਜ ਗਿਆ ਦੱਸ ਬਿਨਾਂ
ਮੈਂ ਤਾਂ ਐਂ ਕਹਿਣਾ ਵੀ ਜੇ ਕਿਸੇ ਨੇ ਲਿਆਉਣਾ, ਪਹਿਲਾਂ ਤਾਂ 15 ਬੰਦੇ ਇਕੱਠੇ ਕਰੋ, ਠੀਕ ਆ?
ਹਾਂ।
ਇਹ ਚੜਾਉਣਾ ਤਾਂ ਹਾਂ, ਨਹੀਂ ਕੋਈ ਫਾਇਦਾ ਨਹੀਂ। ਨਹੀਂ ਤੁਹਾਡੇ ਹੱਥ ਨਹੀਂ ਲੱਗਣਾ ਇਹ ਮੁੜ ਕੇ।
ਤੇ ਬੰਦੇ ਤਿੰਨ ਦੀ ਤਾਂ ਲੱਭ ਲਿਆ, ਨਹੀਂ ਨਹੀਂ ਹੱਥ ਆਉਂਦਾ ਜੀ।
ਕੇਰਾਂ ਦਾ ਤਾਂ ਸਾਨੂੰ ਚੜਦਾ।
ਫੇਰ ਮੁੜਦਾ ਨਹੀਂ, ਸੁਣਦਾ ਨਹੀਂ ਫੇਰ ਸੁਣਦਾ ਨਹੀਂ ਕਿਸੇ ਦੀ ਇਹ।
ਮੁੜ ਕੇ ਨਹੀਂ ਆਉਂਦਾ।
ਯਾਰ ਇਹਦਾ।
ਇਸ ਕਰਕੇ ਹੁਣ ਆਪਾਂ ਇਹਨੂੰ ਇਕੱਠਾ ਕਰ ਦਾਣੇ ਮੈਨੂੰ ਲੱਗਦਾ। ਆਹ ਦੇਖੋ।
ਗਾਰੋ ਗਾਰੀ ਹੋ ਗਿਆ ਵਿਚਾਰਾ, ਗਾਰੋ ਗਾਰੀ।
ਮਿਹਨਤ ਦੇ ਪੈਸੇ
ਪੈਸੇ ਤਾਜ਼ੇ ਲੱਗੇ ਹੋਏ ਸੀ।
ਹੋਰ ਤਾਂ ਹੀ ਭੱਜ ਲਏ।
ਨਹੀਂ ਆਪਾਂ ਭਾਲਦੇ ਵੀ ਨਹੀਂ ਸੀ।
ਐਂ ਤੀ ਵੀ ਚੱਲ ਚਾਅ ਜਿਆਦਾ ਪੂਰਾ ਨਹੀਂ ਹੋਇਆ ਹਲੇ।
ਹੋਰ।
ਉਹ ਵੀ ਰਹਿੰਦਾ ਆਪਦਾ ਵਿੱਚ ਹੀ।
ਆ ਇੰਨਾ ਕੁ ਲਿਬੜਿਆ ਇਹ, ਮੈਂ ਤਾਂ ਐਂ ਦੀ ਮਹਾ ਪਾਣੀ ਭਰ ਗਿਆ ਹੋਊ ਇਹ ਚ, ਫੇਰ ਵੀ ਬਚਤ ਰਹੀ।
ਐਂ ਦਾ ਥੱਲੇ ਸਟੈਂਡ ਲਾਏ ਨੇ। ਸਹੂਲਤ ਤਾਂ ਪੂਰੀ ਹੈ।
ਆ ਦੋ ਕੈਮਰੇ ਨੇ ਇਹ ਚ। ਕੈਮਰੇ ਜਮਾ ਬੇਕਾਰ ਨੇ।
ਕੈਮਰੇ ਦਾ ਪੂਰੀ ਬਈ ਕੁਆਲਿਟੀ ਮਾੜੀ।
ਪਰ ਆਪਾਂ ਬੌਲੇ ਦਾ ਆਪਾਂ ਵੀ 1500 ਚ ਯਾਰ ਇਹੋ ਜਿਹਾ ਕੁਛ ਕੌਣ ਦੇਊਗਾ, ਆਪਾਂ ਹੀ ਬੌਲੇ ਆ ਲੋਕ। ਚਾਈਨਾ ਵਾਲੇ ਨਹੀਂ ਬੌਲੇ, ਚੜਦਾ ਵੀ ਇਹੋ ਜਿਹੀ ਗੱਲ ਨਹੀਂ, ਤਾਂ ਉੱਡਦਾ। ਪਰ ਆਹ ਜਿਹੜਾ ਰਿਮੋਟ ਹੈ ਇਹਦਾ, ਇਹ ਐਂ ਰੱਖਣਾ ਪੈਂਦਾ ਟੀਨੇ ਦਾ। ਉਦੋਂ ਮੈਨੂੰ ਲੱਗਦਾ ਆਪਾਂ ਤਾਂ ਥੱਲੇ ਨੂੰ
ਥੱਲੇ ਹੋ ਗਏ। ਗੱਲ ਤਾਂ ਆਹੀ ਹੈ ਬਈ।
ਕਿੰਨੇ
ਤਾਂ ਸੁਣੀ ਨਹੀਂ ਹੈਗੀ, ਸੁੰਨੇ ਡੰਗਰ ਵਾਂਗੂ ਹੀ ਗਾਹੀਂ ਗਾਹਾਂ ਜਾਈ ਗਿਆ। ਹਲੇ ਬੰਤ, ਹਲੇ ਬੰਤ ਗਾਲਾਂ ਕੱਢੂਗਾ। ਹੈਂ?
ਹੋਰ।
ਤੇ ਤੂੰ ਹੀ ਪੰਗੇ ਲੈਨੇ ਫਿਰਦੇ ਰਹਿਣਾ।
ਆਪਾਂ ਤਾਂ ਐਂ ਦੀ ਮਹਾ ਵੀਡੀਓ ਬਣਾਇਆ ਕਰਾਂਗੇ ਵਧੀਆ ਤਾਂ ਚੜ੍ਹ ਕੇ ਨਾ।
ਹੋਰ।
ਇਹਦਾ ਜਾਲੀ ਤਾਂ ਵਗ ਗਿਆ ਦੀ। ਐ ਲਾਈਟਾਂ ਸਕਾਰਪੀਓ ਵਾਂਗੂ ਮਾਰਦਾ ਹਨਾ।
ਬੈਟਰੀ ਡਾਊਨ ਹੋ ਗਈ ਇਹਦੀ। ਬੈਟਰੀ ਵੀ ਜਮਾ ਬੇਕਾਰ ਆ, 4-5 ਮਿੰਟ ਹੀ ਕੱਢਦਾ।
ਮੌਸਮ ਘੈਂਟ ਹੋ ਰਿਹਾ ਮਿੱਤਰੋ, ਪਰ ਇਹਨੇ ਮੂਡ ਖਰਾਬ ਕਰਤਾ ਅੱਜ। ਇਹ ਤੇ ਪਹਿਲਾਂ ਐ ਪੂਰੀਆਂ
ਪਾ ਦਾਂਦੇ ਬੋਰੀ, ਜਿਹੜੇ ਹਿਸਾਬ ਨਾਲ ਦੇਖੋ ਹਾਲ ਹੋਇਆ ਨਾ।
ਪੂਰੀਆਂ ਆਸਾਂ ਤੀ ਇਹ ਤੇ ਵੀ ਪੂਰਾ ਖੁਸ਼ ਕਰੂ ਇਹ ਸਾਨੂੰ, ਪਰ ਉਹਨੇ ਦੁਖੀ ਕਰਤਾ।
ਇਹ ਮਨੋਰੰਜਨ ਦਾ ਸਾਧਨ ਹੈਗਾ ਨੀ। ਇਹ ਖੱਪ ਖਪਾਈ ਦਾ ਸਾਧਨ ਆ।
ਐਵੇਂ ਸੀ ਵੀ ਚੱਲ ਅੱਜ ਧੁੱਪ ਵੀ ਨਹੀਂ ਹੈਗੀ ਵੀ ਯਾਰ ਪ੍ਰਯੋਗ ਕਰਕੇ ਦੇਖਦੇ ਹੋਰ।
ਹਵਾ ਵੀ ਨਹੀਂ ਦੀ ਇੰਨੀ ਯਾਰ।
ਗਰਮੀ ਬਹੁਤ ਆ।
ਭੱਜਿਆ ਬੜਾ।
ਕੱਲ ਨੂੰ ਫੇਰ ਦੇਖਾਂਗੇ।
ਚੱਲ ਓਪਰਾ ਕਰਦਾ, ਓਪਰਾ ਕਰਦਾ ਹਲੇ।
ਮੈਨੂੰ ਤਾਂ ਲੱਗਦਾ ਆਹੀ ਗਲਤੀ ਹੋ ਗਈ ਯਾਰ ਆਹ ਟੀਨੇ ਵਾਲੀ। ਇਹ ਉੱਪਰ
ਹੁਣ ਦੇਖ ਲੈ ਛੱਡ ਕੇ ਕਲੋ ਹੋ ਗਿਆ ਨਾ। ਉਹ ਆਇਆ ਹੇਰਵਾ ਕਰਦਾ ਪੁਰਾਣੇ ਉਸ ਨਵੇਂ ਥਾਵੇਂ ਆ ਕੇ।
ਆਲੂ ਫਿਰ ਕੁੱਲੇ ਡਿੱਬੇ ਲੈ ਕੇ ਚੱਲਾਂਗੇ ਨਾ।
ਇੱਕ ਦੋ ਦਿਨ ਲਾਉਣ ਦੇ, ਜੀ ਲਾਉਣ ਦੇ ਹਲੇ ਨੂੰ, ਫੇਰ ਛੱਡਾਂਗੇ ਇਹਨੂੰ।
ਮੈਂ ਕਿਹਾ ਬੰਦੇ ਸਾਡੇ ਪਿੱਛੇ ਇਹ ਜਿਹੇ ਨੇ, ਦੇਖੋ ਉਧਰ ਬੰਦੇ ਦੇਖੋ।
ਜਿਹੜੇ ਖੜੀ ਦੇਖੀ ਜਾਂਦੇ ਨੇ ਕਿੱਥੇ ਵਗ ਗਿਆ।
ਇਹਨੂੰ 20 ਵਾਰੀ ਕਹਿਤਾ ਵੀ ਭੱਜ ਲਾ ਵਿਸੇ, ਭੱਜ ਲਾ।
ਉੱਥੇ ਹੀ ਖੜਾ ਝਾਕੀ।
ਕਹਿੰਦਾ ਹੋ ਗਿਆ ਕੰਟਰੋਲ, ਮੈਂ ਚੱਲ ਖੜ ਜਾ, ਕਾਹਨੂੰ ਭੱਜਣਾ।
ਕਿੱਥੇ ਹੋਇਆ ਕੰਟਰੋਲ?
ਯਾਰ ਆਦੂ ਬਾਅਦ ਗਾਇਬ ਹੀ ਹੋ ਗਿਆ।
ਮੇਰੇ ਹੱਥ 'ਚ ਰਿਮੋਟ ਤੀ, ਨਹੀਂ ਮੈਂ ਤਾਂ ਕਾਹਨੂੰ ਜਾਣ ਦਿੰਦਾ ਸੀ।
ਬਸ ਓਏ।
ਹੈ ਓਏ, ਓ ਹੈਲੋ।
ਇਹਨੂੰ ਵੀ ਡੁਬੋ ਲਾਓ ਵਿੱਚ ਹੀ।
ਮਾਰ ਭੈਣ ਦੇ ਯਾਰ ਦੇ ਪਾਣੀ ਲਿਬੜਿਆ।
ਉਹ ਕਾਹਨੂੰ ਓਏ ਜੱਬੜਾ।
ਓ ਯਾਰ।
ਨਾ ਬੌਲਿੰਗ।
ਇਹ ਡੁਬੋ ਦੇ ਵਿੱਚ ਵਾਟਰਪ੍ਰੂਫ ਹੋਊਗਾ ਨਾ ਇਹ ਓਏ।
ਤਾਂ ਭਾਈ 1.5 ਲੱਖ ਦਾ ਹੈ। ਵਾਟਰਪ੍ਰੂਫ ਭਾਦਾ ਭਾਈ 1500 ਚ।
ਧੋਵਾਂ ਨਾ ਫਿਰ?
ਰਹਿਣ ਦੇ।
ਹੈਂ?
ਉਹ ਸਾਹਮਣੇ ਖੰਭਾ ਦਿਖ ਰਿਹਾ ਨਾ, ਉਹਦੇ ਲਵੇ ਵਗ ਗਿਆ।
ਉਹਦੇ ਲਵੇ ਵਾਕਾ ਜੀ।
ਮੇਰਾ ਤਾਂ ਵਗ ਗਿਆ ਸੀ ਬਾਈ ਕਿਲੋਮੀਟਰ।
ਹਾਂ, ਇਧਰੋਂ।
ਗਿਆ ਸੀ ਹਨਾ।
ਉਹ ਉਧਰੋਂ ਆਇਆ।
ਉਧਰੋਂ ਘਰਾਂ ਤੋਂ ਪਰਾਂ।
ਬਾਵਲਾ ਭੈਣ ਦਾ ਖਸਮ ਇਹ ਤਾਂ ਯਾਰ ਪੂਰਾ।
ਇਹਦਾ ਦਿਮਾਗ ਹੱਲੇ ਵਾਲਾ ਡਰੋਨ ਆ।
ਦਿਮਾਗ ਮੋਟਾ ਬਈ, ਦਿਮਾਗ ਮੋਟਾ ਇਹਦਾ, ਕੋਈ ਗੱਲ ਨਹੀਂ, ਦਿਮਾਗ ਮੋਟਾ ਇਹਦਾ।
ਇਹਨੂੰ ਮੋੜ ਹੀ ਨਾ ਦਈਏ ਜੇ ਮੜਵਾ ਲੈਣੀ ਇਹ।
ਹੈਂ, ਰਿਟਰਨ ਪਾ ਦੇ।
ਕਰ ਦਿੰਦੇ ਅੱਗੇ ਆਪਾਂ 800 ਰੁਪਏ ਦਾ।
ਰਿਟਰਨ ਪੈ ਜੂ।
ਸੇਲ ਕਰ ਦਿੰਦੇ ਅੱਗੇ 800 ਰੁਪਏ ਦਾ।
ਉਥੇ ਜ਼ੋਰ ਜਿਹਾ ਲਾਈ ਜਾਂਦਾ ਸੀ ਜਦ ਤੂੰ ਰਿਮੋਟ ਦੱਬਦਾ ਸੀ।
ਪੂਰਾ ਇਹਦਾ ਜ਼ੋਰ ਤਾਂ ਪੂਰਾ ਲਾਉਂਦੀ ਵੀ ਉੱਠ ਜਾ।
ਯਾਰ ਉੱਠਦਾ ਜਾਂਦਾ।
ਉੱਠ ਪੱਤ ਝੋਟਿਆ ਮੂਸੇ ਵਾਲਿਆ ਹੈਂ।
ਚੀਜ਼ ਤਾਂ ਨਹੀਂ ਮਾੜੀ, ਜਵਾਕਾਂ ਨੂੰ ਖੇਡਣ ਵਾਸਤੇ ਵਧੀਆ। ਹੁਣ ਜਵਾਕਾਂ ਨੂੰ ਦੇ ਦਾਂਗੇ, ਪਰ ਜਵਾਕਾਂ ਤੋਂ ਇੰਨੀ ਦੂਰ ਪਿੱਛੇ ਨਹੀਂ ਆਇਆ ਜਾਣਾ ਇਹਦਾ। ਹੈਂ?
ਉਹ ਆ ਖੋਈ ਦੇਣਗੇ ਕੇਰਾਂ ਚ।
ਬੰਨ ਨਹੀਂ ਰੱਸੀ ਨਾਲ ਵੀ ਇੰਨੀ ਉੱਚੀ ਜਾਵੇ ਬਸ, ਇਹ ਥੱਲੇ ਥੱਲੇ ਰਹੇ।
ਚੱਲ ਬਈ, ਮਿਲਦੇ ਆ ਅਗਲੇ ਵਲੌਗ 'ਚ ਤੁਹਾਨੂੰ। ਅੱਜ ਬੰਦ ਤਾਂ ਹੈਗਾ ਨਹੀਂ ਸੀ ਉਰੇ।
ਬਾਕੀ ਬਲੌਗ ਦੇਖੋ ਗਾਲਾਂ।
ਅਸੀਂ ਆਹ ਮੰਗਾ ਲਿਆ ਵੀ ਚੱਲ ਮਾੜਾ ਮੋਟਾ ਮਨੋਰੰਜਨ ਕਰਾਂਗੇ। ਬੰਤ ਗਿਆ ਹੋਇਆ ਮੋਹਾਲੀ।
ਕਰਾਉਣੇ ਆ ਛੇਤੀ।
ਸਾਡੇ ਫਿੱਟ ਨਹੀਂ ਬੈਠੀ ਗੱਲ।
ਦੁਪਹਿਰੇ।
ਜਲਦੀ।
ਹੈਗਾ ਮੈਂ।
ਮਿਲਦੇ ਆ ਅਗਲੇ ਵਲੌਗ 'ਚ।
ਦੁਪਹਿਰੇ ਅਸੀਂ ਕੁੱਤੀ ਲੈ ਕੇ ਆਏ, ਕੁੱਤੀ ਨਵਾਤੀ ਭੈਣ ਦੇ, ਦੁਪਹਿਰੇ ਭੱਜ ਗਈ ਆਪਣੇ ਆਪ ਹੀ। ਹੈ ਓਏ।
ਚੱਲ ਤੁਹਾਡੇ ਵਰਗੀ ਕੁੱਤੀ ਆ ਬੋਲੀ।
ਕਰ ਦੇਗਾ ਮੈਂ ਬੰਦ।